ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਆਪਣੀ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਲਓ ਜੀ, ਅੱਜ ਤੁਹਾਡੇ ਲਈ ਫੇਰ ਬਹੁਤ ਸੋਹਣੇ ਸੂਟ ਲੈ ਕੇ ਆਏ ਆ, ramtex ਦਾ ਪਸ਼ਮੀਨਾ ਔਰ ਦੁਪੱਟਿਆਂ ਵਾਲੇ ਸੂਟ, ਬਹਿ ਜਾ ਬਹਿ ਜਾ ਕਰਦੇ ਸੂਟ। ਲਓ ਜੀ, ਜੇ ਤੁਸੀਂ ਇੱਕ ਸੂਟ ਲਓਗੇ ਤਾਂ ਰੇਟ ਉਹੀ ਹੋਊਗਾ ਜੋ ਮੈਂ ਬੋਲੂੰਗੀ ਜਾਂ ਜੋ ਮੈਂ ਸਕਰੀਨ ਤੇ ਲਿਖੂੰਗੀ, ਠੀਕ ਹੈ ਜੀ। ਅਗਰ ਦੋ ਸੂਟ ਲੈਣੇ ਹੋ ਤਾਂ 50-50 ਦੋਨਾਂ ਸੂਟਾਂ ਚੋਂ ਲੈਸ ਹੋ ਜਾਣਗੇ, ਜਿਹੜੇ ਮਰਜ਼ੀ ਦੋ ਸੂਟ ਚੱਕ ਸਕਦੇ ਹੋ ਤੁਸੀਂ। ਲਓ ਜੀ, ਪਹਿਲਾ ਸੂਟ ਪਸ਼ਮੀਨਾ ramtex ਦਾ ਰਹੂਗਾ। ਇਹ ਵੀ ਪੁੱਛਣ ਦੀ ਲੋੜ ਨਹੀਂ ਆ ਕਿ ਬੁਰ ਆਊਗਾ ਕਿ ਨਹੀਂ, ਬੁਰ ਨਹੀਂ ਆਉਂਦਾ, 100% ਗਾਰੰਟੀ ਹੋਊਗੀ, ਬੁਰ ਨਹੀਂ ਆਉਂਦਾ, ਕਲਰ ਵੀ ਨਹੀਂ ਜਾਂਦਾ, ਬੁਰ ਵੀ ਨਹੀਂ ਆਉਂਦਾ। ਲਓ ਜੀ, ਬਹੁਤ ਪਿਆਰਾ ਜਿਹਾ ਸੂਟ, ਬਹੁਤ ਹੀ ਸੋਹਣਾ। ਉੱਪਰ ਲੱਗਿਆ ਹੋਇਆ ਜੀ ਇਹਦੇ ਪੈਚ। ਲਓ, ਉੱਪਰ ਜਿਹੜਾ ਪੈਚ ਲੱਗਿਆ ਨਾ, ਉਹ ਥੋੜਾ ਜਿਹਾ ਸਿਲਕੀ ਜਿਹਾ ਪੈਚ ਲੱਗਿਆ ਹੋਇਆ, ਬਹੁਤ ਸੋਹਣਾ ਪ੍ਰਿੰਟਡ। ਤੇ ਆਹ ਹੈਗਾ ਜੀ ਇਹਦੇ ਫਲਾਵਰ, ਸਿੰਗਲ ਟਾਂਕੇ ਦਾ ਵਰਕ ਮਿਲੂਗਾ ਜਿਹੜਾ ਫਲਾਵਰ ਆ। ਇੰਨਾ ਡੈਲੀਕੇਟ ਜਿਹਾ ਸੂਟ ਹੈਗਾ, ਬੜਾ ਸਿਆਣਾ ਸੋਬਰ। ਤੇ ਆਹ ਲਓ ਜੀ, ਇੱਕ ਫਲਾਵਰ ਇਹ ਹੈਗਾ, ਇੱਕ ਫਲਾਵਰ ਤੁਹਾਡੇ ਉੱਪਰ ਆ ਜਾਊਗਾ ਚੈਸਟ ਏਰੀਆ ਤੇ, ਇਹ ਆ ਜਾਊਗਾ ਕਮਰ ਤੇ, ਇਹ ਆ ਜਾਊਗਾ ਘੇਰੇ ਤੇ, ਠੀਕ ਹੈ ਜੀ।
ਆਹ ਰੰਗ ਸਹੀ ਹੈ, ਬਸ ਵੇਖ ਲੈਣ।
ਕਲਰ ਹੈਗਾ ਮਹਿੰਦੀ। ਆਹ ਲਓ, ਬਹੁਤ ਸੋਹਣਾ ਸੂਟ ਹੈ।
ਆਹ
ਘੇਰਾ ਇੱਕ ਵਾਰੀ ਨਾਪ ਦਿੰਨੀ ਆ।
ਆਹ ਹੈ ਸਹੀ, ਬਸ ਇੱਥੇ ਆਹ ਨੋਟ ਕਰ ਲਿਓ ਭਾਈ।
ਲਓ ਜੀ, ਜਿੱਥੇ ਤੁਹਾਨੂੰ ਬੀਬੀ ਨੇ ਦੱਸਤਾ ਉਹ ਕਲਰ ਨੋਟ ਕਰ ਲਿਓ। 26.5 ਘੇਰਾ ਹੋਊਗਾ ਜੀ। ਤੇ ਇਹਦੇ ਨਾਲ ਮਿਲੂਗਾ ਜੀ ਤੁਹਾਨੂੰ ਚਨੋਨ ਦਾ ਦੁਪੱਟਾ। ਦੁਪੱਟਾ ਤੁਹਾਨੂੰ ਖੋਲ ਕੇ ਦਿਖਾਉਣੀ ਆ। 2.5 ਮੀਟਰ ਦਾ ਦੁਪੱਟਾ ਹੋਊਗਾ ਜੀ ਚਨੋਨ ਦਾ, ਹਲਕਾ ਪਿਆ, ਬਿਲਕੁਲ ਲਾਈਟ weight। ਆ ਲਓ, ਡਿਜ਼ਾਈਨਿੰਗ ਦੇਖ ਸਕਦੇ ਹੋ ਤੁਸੀਂ। ਇਹ ਆ ਲਓ, ਇਹ ਆ ਗਈ ਸੈਂਟਰ ਦੇ ਵਿੱਚ, ਡਿਜ਼ਾਈਨਿੰਗ ਵੀ ਡਿਫਰੈਂਟ ਜੀ ਹੈ। ਆ ਲਓ ਜੀ, ਇਹ ਆ ਗਿਆ ਪੱਲਾ ਤੇ ਫੋਰ ਸਾਈਡ ਮਿਲੂਗੀ ਇਹ ਵਾਲੀ ਤੁਹਾਨੂੰ ਲੇਸ। ਖੜ ਜਾਓ, ਇਹ ਲੇਸ ਅੰਦਰ ਨੂੰ ਲੱਗੀ ਹੋਈ ਹੈ?
ਕਿ ਪੁੱਠਾ ਕੇ ਬਸ।
ਨਹੀਂ ਨਹੀਂ, ਇਦਾਂ ਹੈ। ਆ ਲਓ, ਆ ਬਰੀਕ ਜੀ ਲੇਸ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਉਹਦੇ ਅਕੋਰਡਿੰਗਲੀ ਜੱਜ ਕਰੋ ਕਿੰਨੀ ਕੁ ਹੋਊਗੀ ਮੇਰੇ ਦੱਸਣ ਤੋਂ ਪਹਿਲਾਂ। 2075 ਦੇ ਵਿੱਚ ਸੂਟ ਆ ਜਾਊਗਾ ਬਿਲਕੁਲ ਮਿਨੀਮਮ ਪ੍ਰਾਈਸ ਤੇ ਜੀ, ਇਸ ਤੋਂ ਥੱਲੇ ਪ੍ਰਾਈਸ ਕੋਈ ਮਿਲ ਹੀ ਨਹੀਂ ਸਕਦੀ। ਲਓ, ਅਗਲਾ ਸੂਟ ਦੇਖੋ, ਉਹਦੇ ਨਾਲ ਦਾ ਹੀ ਹੈ, ਕਲਰ ਫਰਕ ਮਿਲੂਗਾ ਬਸ। ਲਓ, ਕਲਰ ਦੇਖ ਲਓ, ਨੋਟ ਕਰ ਲਿਓ ਕਲਰ। ਕਿਹੜਾ ਕਲਰ ਦੱਸਾਂਗੇ ਇਹਨੂੰ ਆਪਾਂ?
ਲਾਈਟ ਵਾਈਨ ਜਿਹਾ ਕਹਿ ਸਕਦੇ ਆ,
ਬਸ ਇੱਥੇ ਸਹੀ ਹੈ।
ਕਲਰ ਸਹੀ ਆ ਰਿਹਾ, ਪਰ ਮੈਂ ਤੁਹਾਨੂੰ ਥੋੜਾ ਜਿਹਾ ਆਈਡੀਆ ਦੇ ਦਿੰਨੀ ਆ ਬਸ। ਜਿਵੇਂ ਆਪਾਂ ਲਾਈਟ ਵਾਈਨ ਜਿਹਾ ਕਲਰ ਕਹਿ ਦਈਏ ਇਹਨੂੰ, ਜਾਂ ਅਨੀਅਨ ਜਿਹਾ ਕਲਰ ਕਹਿ ਦਈਏ, ਜਾਮਣੀ ਅਨੀਅਨ ਜਿਹਾ, ਜਿਹੜਾ ਇੱਕ ਪਿਆਜ਼ ਹੁੰਦਾ ਥੋੜਾ ਜਿਹਾ ਜਾਮਣੀ ਜਿਹਾ ਪਿਆਜ਼, ਉਹ ਵਾਲਾ ਕਲਰ ਹੈ।
ਹੂੰ ਹੂੰ ਹੂੰ
ਤੇ ਬਹੁਤ ਹੀ ਸੋਹਣਾ ਸੂਟ ਹੈ। 26.5 ਘੇਰਾ ਮਿਲੂਗਾ। ਇਹ ਵਾਲਾ ਮਿਲੂਗਾ ਜੀ ਨਾਲ ਦੁਪੱਟਾ, ਸੇਮ ਹੀ ਦੁਪੱਟਾ ਮਿਲੂਗਾ, ਖੋਲਣ ਦੀ ਆਪਾਂ ਨੂੰ ਲੋੜ ਹੀ ਨਹੀਂ ਹੈਗੀ।
ਹੂੰ।
ਜਿੱਦਾਂ ਡਿਜ਼ਾਈਨਿੰਗ ਦੁਪੱਟੇ ਦੀ ਪਹਿਲਾਂ ਦੇਖ ਲਈ, ਉਹੀ ਹੈਗਾ। ਪ੍ਰਾਈਸ 2075 ਇੱਕ ਸੂਟ ਲਈ। ਦੋ ਸੂਟ ਚੱਕੋਗੇ 2025 25 ਦੇ ਮਿਲਣਗੇ। ਲਓ ਜੀ, ਰਸਟ ਕਲਰ ਦੇ ਵਿੱਚ ਸੂਟ ਹੈ, ਬਹੁਤ ਪਿਆਰਾ ਸੂਟ ਹੈ। ਕਲਰ ਹੈਗਾ ਜੀ ਇਹਦਾ ਰਸਟ।
ਸਹੀ
ramtex ਦੀ ਬਕਾਇਦਾ ਤੁਹਾਨੂੰ ਸਟੈਂਪ ਮਿਲੂਗੀ। ਇਹ ਲਓ, ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਔਰ ਵਰਕ ਸਿੰਗਲ ਟਾਂਕੇ ਦਾ ਵਰਕ ਔਰ ramtex ਦਾ ਪਸ਼ਮੀਨਾ, ਕੀ ਬਾਤ ਹੈ।
ਆ ਸਹੀ।
ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟੇ ਦੀ ਡਿਜ਼ਾਈਨਿੰਗ ਉਹੀ ਹੈ ਜਿਹੜੀ ਤੁਸੀਂ ਸਭ ਤੋਂ ਪਹਿਲੇ ਸੂਟ ਦੇ ਵਿੱਚ ਦੇਖੀ ਸੀ। ਤੇ ਇੱਕ ਕਲਰ ਹੋਰ ਹੋਣਾ ਆ ਪਿਆ।
ਉਹ ਨਹੀਂ ਪਿਆ। ਹੂੰ।
ਲਓ ਜੀ, ਇੱਕ ਬਲੈਕ ਕਲਰ ਦੇ ਵਿੱਚ ਆਊਗਾ।
ਇੱਕ ਉਹ ਨਹੀਂ ਪਿਆ ਲੱਗਦਾ ਉਹ ਹੋਰ।
ਆ ਲਓ, ਬਹੁਤ ਸੋਹਣਾ ਲੱਗਦਾ ਜੀ, ਬਲੈਕ ਕਲਰ ਵੀ ਬਹੁਤ ਪਿਆਰਾ ਲੱਗਦਾ।
ਹੂੰ, ਬਹੁਤ ਸੋਹਣਾ ਲੱਗਦਾ।
ਆ ਪਹਿਲਾਂ ਤਾਂ ਉੱਪਰਲੇ ਫਲਾਵਰ ਦੇਖੋ ਜੀ, ਠੀਕ ਹੈ ਜੀ। ਤੇ ਫਿਰ ਤੁਸੀਂ ਦੇਖੋ ਇਹਦਾ ਘੇਰਾ। ਆ ਲਓ, ਬਹੁਤ ਪਿਆਰਾ ਸੂਟ ਹੈ। ਸੂਟ ਤਾਂ ਜੀ ਕੋਈ ਘੱਟ ਨਹੀਂ ਹੈ। ਦੇਖੋ, ਕਲਰ ਚੁਆਇਸ ਆਪਣੀ ਆਪਣੀ ਹੁੰਦੀ ਹੈ ਤੇ ਸੂਟ ਸਾਰੇ ਬਹੁਤ ਸੋਹਣੇ ਆ। 2075 ਦੇ ਸੀਗੇ ਇਹ ਸੂਟ। ਹੁਣ ਮੈਂ ਅਗਲੀ ਡਿਜ਼ਾਈਨਿੰਗ ਜਿਹੜੀ ਸ਼ੁਰੂ ਕਰਨ ਲੱਗੀ ਆ, ਇਹਦੇ ਵਿੱਚੋਂ ਆਪਣੇ ਕੋਲੋਂ ਇੱਕ ਆਫਲਾਈਨ ਹੀ ਚਲਿਆ ਗਿਆ ਪਹਿਲਾਂ। ਇਹ ਸੂਟ ਮਿਲੂਗਾ ਜੀ ਤੁਹਾਨੂੰ 2375 ਦਾ, ਇੱਕ ਸੂਟ 2375 ਦਾ, ਤੇ ਦੋ ਸੂਟ ਆ ਜਿਹੜੇ ਉਹ 2325 25 ਦੇ ਲੱਗਣਗੇ, ਠੀਕ ਹੈ ਜੀ। ਲਓ, ਇਹ ਵਾਲਾ ਜਿਹੜਾ ਪਸ਼ਮੀਨਾ ਹੈਗਾ ਨਾ, ਇਹ ਥੋੜਾ ਜਿਹੜਾ ਸਿਲਕ ਪਸ਼ਮੀਨਾ ਟਾਈਪ ਨਹੀਂ ਹੁੰਦਾ, ਇਹਨੂੰ ਲਗਜ਼ਰੀ ਪਸ਼ਮੀਨਾ ਕਹਿੰਦੇ ਆ ramtex ਦੇ ਵਿੱਚ, ਠੀਕ ਹੈ ਜੀ। ਇਹਨੂੰ ramtex ਦਾ ਲਗਜ਼ਰੀ ਪਸ਼ਮੀਨਾ, ਬਹੁਤ ਸੋਹਣਾ ਪਸ਼ਮੀਨਾ। ਆ ਲਓ, ਲਓ ਜੀ, ਸਾਰੇ ਦੇ ਵਿੱਚ ਤੁਹਾਨੂੰ ਇਹ ਪ੍ਰਿੰਟ ਮਿਲੂਗਾ, ਠੀਕ ਹੈ। ਬਹੁਤ ਪਿਆਰਾ, ਉੱਪਰੋਂ ਥੋੜਾ ਜਿਹਾ ਡਾਰਕ ਹੈਗਾ, ਇਹ ਮਹਿੰਦੀ ਜਿਹਾ ਕਲਰ ਹੈਗਾ, ਡਸਟੀ ਮਹਿੰਦੀ, ਡਸਟੀ ਮਹਿੰਦੀ ਸਹੀ ਆ ਰਿਹਾ ਹੁਣ।
ਹੂੰ
ਤੇ ਘੇਰੇ ਤੇ ਇਹ ਵਾਲਾ ਮਿਲੂਗਾ ਜੀ ਤੁਹਾਨੂੰ ਸਾਰਾ ਵਰਕ। ਘੇਰਾ ਨਾਪ ਦਿੰਨੀ ਆ ਤੁਹਾਨੂੰ, 25.5 ਘੇਰਾ ਜੀ, ਤੇ ਨਾਲ ਮਿਲੂਗੀ ਇਹ ਵਾਲੀ ਲੇਸ, ਡਬਲ ਲੇਸ ਦੇਖੋ ਤੁਸੀਂ, ਡਬਲ ਡਬਲ ਲੇਸ ਲਓ, ਠੀਕ ਹੈ ਜੀ। ਤੇ ਅੱਗੇ ਦੇਖੋ, ਬੈਕ ਸਾਈਡ ਦੇਖੋ ਇਹਦੀ। ਬੈਕ ਸਾਈਡ ਤੇ ਤੁਹਾਨੂੰ ਫੇਰ ਉਦਾਂ ਹੀ ਪ੍ਰਿੰਟ ਮਿਲੂਗਾ ਇਹ ਵਾਲਾ, ਜਿਸ ਤਰ੍ਹਾਂ ਤੁਸੀਂ ਫਰੰਟ ਤੇ ਦੇਖਿਆ ਸੀ। ਆਹ ਵਾਲਾ ਬਾਰਡਰ ਮਿਲੂਗਾ ਬੈਕ ਸਾਈਡ ਤੇ ਤੁਹਾਨੂੰ। ਮੈਂ ਉੱਪਰ ਚੱਕ ਕੇ ਦਿਖਾਉਣੀ ਆ ਤੁਹਾਨੂੰ, ਆਹ ਲਓ, ਠੀਕ ਹੈ ਜੀ। ਇੱਥੋਂ ਬਾਜੂ ਸ਼ੁਰੂ ਹੋ ਜਾਂਦੀ ਹੈ ਜੀ। ਬਾਜੂ ਦਾ ਕੱਪੜਾ ਤੁਹਾਨੂੰ ਅਲੱਗ ਮਿਲੂਗਾ। ਇੱਥੋਂ ਕਟਿੰਗ ਹੋਊਗੀ, ਆਹ ਬਾਜੂ ਦਾ ਬਾਰਡਰ ਹੋਊਗਾ, ਆਹ ਬਾਜੂ ਦੀ ਪ੍ਰਿੰਟਿੰਗ ਹੋਊਗੀ। ਅੱਧਾ ਮੀਟਰ ਕੱਪੜਾ ਜਿਹੜਾ ਉਹ ਬਾਜੂ ਲਈ ਤੁਹਾਨੂੰ ਅਲੱਗ ਮਿਲੂਗਾ। 3 ਮੀਟਰ ਦੀ ਮਿਲੂਗੀ ਜੀ ਸਲਵਾਰ ਤੇ 3 ਮੀਟਰ ਦਾ ਮਿਲੂਗਾ ਸ਼ਰਟ, ਠੀਕ ਹੈ ਜੀ। ਜਿਹੜਾ ਇਹ ਪਸ਼ਮੀਨਾ ਹੈਗਾ, ਜਿਹਨੂੰ ਆਪਾਂ ਸਿਲਕ ਪਸ਼ਮੀਨਾ ਵੀ ਕਹਿ ਦਿੰਦੇ ਆ, ramtex ਦੇ ਵਿੱਚ ਇਹ ਲਗਜ਼ਰੀ ਪਸ਼ਮੀਨਾ ਕਹਿੰਦੇ ਆ ਇਹਨੂੰ, ਠੀਕ ਹੈ ਜੀ।
ਆਹ ਰੰਗ ਸਹੀ ਹੈ, ਇੱਥੇ ਵੇਖ ਲੈ।
ਔਰ ਬੜਾ ਪਿਆਰਾ ਪਸ਼ਮੀਨਾ ਜੀ, ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਹੁਣ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾ ਦਿੰਨੀ ਆ।
ਚਨੂਨ ਆ।
ਆ ਲਓ, ਚਨੋਨ ਦਾ ਦੁਪੱਟਾ, ਬਹੁਤ ਪਿਆਰਾ, ਲਸ਼ ਲਸ਼ ਕਰਦੇ ਦੁਪੱਟੇ ਆ ਜੀ, ਲਸ਼ ਲਸ਼ ਕਰਦੇ। 2.5 ਮੀਟਰ ਦਾ ਪੂਰਾ ਵੱਡਾ, ਫੋਰ ਸਾਈਡ ਬਾਰਡਰ ਵਿੱਚ ਲਾਈਨਿੰਗ, ਨਾਲ ਛੋਟੀ ਬੂਟੀ ਤੇ ਸਕੈਲਪਿੰਗ ਹੋਈ ਹੋਈ ਹੈ ਫੋਰ ਸਾਈਡ, ਠੀਕ ਹੈ ਜੀ। ਇਹ ਸੂਟ ਮਿਲੂਗਾ ਜੀ ਤੁਹਾਨੂੰ 2375 ਦੇ ਵਿੱਚ ਫ੍ਰੀ ਸ਼ਿਪਿੰਗ ਨਾਲ। ਅਗਲਾ ਇਹਦੇ ਵਿੱਚ ਇਹ ਵਾਲਾ ਕਲਰ ਹੈ, ਜਿਹੜਾ ਮਰਜ਼ੀ ਕਲਰ ਚੱਕ ਲਓ ਜੀ, ਸਾਰੇ ਸੂਟ ਕਲਰ ਸਾਰੇ ਬਹੁਤ ਸੋਹਣੇ ਆ। ਸ਼ਾਇਦ ਓਨਾ ਸੋਹਣਾ ਕੈਮਰੇ 'ਚ ਵੀ ਨਾ ਆ ਰਿਹਾ ਹੋਵੇ ਜਿੰਨੇ ਸੋਹਣੇ ਵੈਸੇ ਆ।
ਨਹੀਂ ਠੀਕ।
ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਸੋਹਣਾ। ਜਾਮਣੀ ਜਿਹਾ ਕਲਰ ਹੈਗਾ ਇਹਦਾ, ਜਾਮਣੀ ਵਾਈਨ ਜਿਹਾ, ਵਾਈਨ ਡਾਰਕ ਵਾਈਨ ਜਿਹਾ ਥੋੜਾ ਜਿਹਾ, ਪਤਾ ਨਹੀਂ, ਸੱਚੀ ਜ਼ਿਆਦਾ ਸੋਹਣਾ ਹੈ ਕੈਮਰੇ ਤੋਂ।
ਕੈਮਰੇ ਨਾਲੋਂ ਸੱਚੀ ਇੱਥੇ ਸੋਹਣਾ ਹੈ। ਹਾਂ।
ਆ ਲਓ ਜੀ, ਠੀਕ ਹੈ। ਤੇ ਇਹਦੇ ਵੀ ਲੱਗੀ ਹੋਈ ਹੈ ਡਬਲ ਡਬਲ ਲੇਸ। ਤੇ ਇਹ ਹੈਗੀ ਸਲਵਾਰ ਤੇ ਇਹ ਹੈਗਾ ਬਾਜੂ ਦਾ ਸਟੱਫ, ਠੀਕ ਹੈ ਜੀ। ਤੇ ਨਾਲ ਮਿਲੂਗਾ ਇਹ ਵਾਲਾ ਦੁਪੱਟਾ। ਦੁਪੱਟੇ ਸੇਮ ਹੀ ਆ ਸਾਰੇ, ਜਿਹੜਾ ਪਹਿਲਾਂ ਦੇਖ ਲਿਆ ਉਹਦੇ ਵਰਗਾ ਹੀ ਹੈ। ਤੇ ਪ੍ਰਾਈਸ 2375 ਮਿਲੂਗੀ। ਪਸ਼ਮੀਨਾ ਹੋਊਗਾ ਜੀ ਇਹ, ਸੌਰੀ ramtex ਨਹੀਂ, ਇਹ ਆਰਟੈਕਸ ਦਾ, ਮੇਰੇ ਮੂੰਹੋਂ ramtex ਨਿਕਲ ਜਾਂਦਾ ਹੈ। ਆਮ ramtex ਦਾ ਪਸ਼ਮੀਨਾ ਵੀ ਬਹੁਤ ਵਧੀਆ ਔਰ ਆਰਟੈਕਸ ਦਾ ਵੀ ਬਹੁਤ ਵਧੀਆ, ਸੇਮ ਹੀ ਨੇ, ਬਿਲਕੁਲ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਦੋਨਾਂ ਤੇ ਹੀ ਕੋਈ ਬੁਰ ਨਹੀਂ ਆਉਂਦਾ, ਕੋਈ ਕਲਰ ਨਹੀਂ ਜਾਂਦਾ, ਠੀਕ ਹੈ ਜੀ। ਆਹ ਲਓ ਜੀ, ਇਹ ਵਾਲਾ ਹੈਗਾ ਅਗਲਾ ਕਲਰ, ਥੋੜਾ ਜਿਹਾ ਕੀ ਕਹਾਂਗੇ ਇਹਨੂੰ, ਕਿਹੜਾ ਕਲਰ ਕਹਾਂਗੇ?
ਹੂੰ। ਕਲਰ ਸਹੀ ਆਈ ਜਾਂਦਾ ਬਸ।
ਗ੍ਰੀਨ ਫਰੋਜੀ ਜਾਂ ਗ੍ਰੀਨ ਜਾਂ ਕੁਛ ਹੈ ਨਾ, ਸਹੀ ਆ ਰਿਹਾ।
ਆਈ ਜਾਂਦਾ।
ਆਹ ਲਓ ਜੀ, ਇਹ ਬਾਜੂ ਦਾ ਸਟੱਫ ਹੋਊਗਾ ਔਰ ਇਹ ਬੈਕ ਸਾਈਡ ਹੋਊਗੀ,
ਸਹੀ ਹੈ ਕਲਰ।
ਠੀਕ ਹੈ ਜੀ। ਤੇ ਇਹ ਹੈਗਾ ਦੁਪੱਟਾ ਆਰਟੈਕਸ ਦਾ ਲਗਜ਼ਰੀ ਪਸ਼ਮੀਨਾ, ਜਿਹਨੂੰ ਅਸੀਂ ਸਿਲਕ ਪਸ਼ਮੀਨੇ ਚ ਮੰਨਦੇ ਹਾਂ, ਕਾਊਂਟ ਕਰਦੇ ਹਾਂ। ਆਹ ਲਓ, ਅਗਲਾ ਦੇਖੋ, ਸਿਰਾ ਸੂਟ ਨਹੀਂ ਜੀ, ਸਿਰਾ ਰਸਟ ਕਲਰ, ਡਾਰਕ ਰਸਟ ਨਹੀਂ, ਥੋੜਾ ਜਿਹਾ ਔਰੇਂਜ ਰਸਟ ਵਾਲੀ ਟੋਨ ਨੂੰ ਹੈ। ਇਹ ramtex ਦਾ ਪਸ਼ਮੀਨਾ ਹੈ, ਸਾਰੇ ਫਰੰਟ ਦੇ ਉੱਪਰ ਵਰਕ ਮਿਲੂਗਾ, ਟੋਟਲੀ ਸਾਰੇ ਫਰੰਟ ਦੇ ਉੱਪਰ ਵਰਕ ਹੈ, ਆਰੀ ਵਰਕ ਹੋਇਆ ਹੋਇਆ ਸਾਰੇ ਫਰੰਟ ਤੇ, ਠੀਕ ਹੈ। ਘੇਰਾ ਦੇਖ ਲਓ, ਘੇਰੇ ਦੇ ਉੱਪਰ ਸਾਰੇ ਤੇ ਹੈਂਡ ਵਰਕ ਮਿਲੂਗਾ, ਸਿੱਪੀ ਪਲੱਸ not work. Colour ਸਹੀ ਆ ਰਿਹਾ?
ਹਾਂ, ਸਹੀ ਹੈ ਕਲਰ।
ਸਹੀ ਹੈ।
ਤੇ ਸਾਈਡ ਤੇ ਬਾਜੂ ਵੀ ਨਿਕਲੂਗੀ ਤੁਹਾਡੀ ਇਸ ਤਰ੍ਹਾਂ ਪ੍ਰਿੰਟਡ, ਤੇ ਬੈਕ ਸਾਈਡ ਹੈ ਜਿਹੜੀ
ਸਗੋਂ ਨੇੜੇ ਆ ਕੇ ਸਹੀ ਆ ਜਾਂਦਾ।
ਉਹ ਵਾਲੀ ਬਾਰਡਰ ਮਿਲੂਗੀ ਬੈਕ ਸਾਈਡ ਤੇ, ਪਲੇਨ ਮਿਲੂਗੀ ਬੈਕ ਸਾਈਡ ਤੇ। ਇਹਦੇ ਨਾ ਵਿੱਚ ਇਹ ਬਿਲਕੁਲ ਪਲੇਨ ਨਹੀਂ ਹੈਗਾ, ਹਨਾ, ਥੋੜਾ ਥੋੜਾ ਲਸਰਾਹੀਆਂ ਦੀਦੀਆਂ ਨੇ।
ਹਾਂ, ਲਸਰਾਈਆਂ ਆਈਆਂ ਸੀ।
3 ਮੀਟਰ ਦੀ ਸਲਵਾਰ ਹੋਊਗੀ ਔਰ 2.5 ਮੀਟਰ ਦੀ ਸ਼ਰਟ ਹੋਊਗੀ, ਠੀਕ ਹੈ ਜੀ। ਸਲਵਾਰ ਦੇਖੋ, ਇਹ ਵਾਲੀ ਹੈਗੀ ਇਹਦੀ 3 ਮੀਟਰ ਦੀ ਪਸ਼ਮੀਨੇ ਦੀ ਸਲਵਾਰ, ਠੀਕ ਆ। ਦੁਪੱਟਾ ਦੇਖ ਲਓ, ਕਾਫੀ ਸਾਰਾ ਵਰਕ ਹੈ ਜੀ ਇਹ ਸੂਟ ਦੇ ਉੱਪਰ ਤੁਹਾਨੂੰ ਮਿਲ ਰਿਹਾ। ਤੇ ਇਹ ਨਾ ਸ਼ਾਲ ਦੁਪੱਟਾ ਹੈ, ਚਨੋਨ ਦਾ ਦੁਪੱਟਾ ਨਹੀਂ ਹੈਗਾ, ਸ਼ਾਲ ਦੁਪੱਟਾ ਪਤਲੇ ਵਾਲਾ, ਬਿਲਕੁਲ ਪਤਲੇ ਵਾਲਾ ਹੈ, ਦੁਪੱਟੇ ਵਰਗਾ ਹੀ, ਪਰ ਹੁੰਦਾ ਥੋੜਾ ਜਿਹਾ ਗਰਮ ਹੈ ਇਹ। ਲਓ, ਇਹ ਵਾਲਾ ਰਹੂਗਾ ਇਹਦੇ ਨਾਲ ਸ਼ਾਲ ਦੁਪੱਟਾ, ਠੀਕ ਹੈ ਜੀ। ਤੇ ਆਹ ਲਓ, ਇਹ ਵਾਲਾ ਪ੍ਰਿੰਟ ਹੈ, ਠੀਕ ਹੈ। ਲਓ ਤੁਹਾਨੂੰ ਮੈਂ ਲੈ ਕੇ ਦਿਖਾਉਣੀ ਆ, ਬੜਾ ਮਜ਼ੇਦਾਰ ਹੈ, ਪੋਲਾ ਪੋਲਾ ਜਿਹਾ, ਬੜਾ ਹੀ ਸੋਹਣਾ ਜਿਹਾ ਪੋਲਾ ਪੋਲਾ ਜਿਹਾ ਇਹ ਲੈਣ ਨੂੰ, ਪਰ ਸਿਰ ਤੇ ਟਿਕਣ ਵਾਲਾ, ਲੈਣਾ ਸਿਰ ਤੇ ਤੁਹਾਡੀ ਮਰਜ਼ੀ ਹੈ। ਤੇ ਪ੍ਰਾਈਸ ਹੋਊਗੀ ਜੀ 2475 ਸਿੰਗਲ ਸੂਟ ਦੀ, 2425 ਡਬਲ ਸੂਟ ਦੀ। ਦੋ ਸੂਟ ਲਓਗੇ ਤਾਂ 2425। ਅਗਲਾ ਕਲਰ ਦਾ ਫਰਕ ਹੈ ਬਸ, ਬਾਕੀ ਸੇਮ ਹੈ। ਆ ਲਓ, ਲਓ ਜੀ, ਸਾਰੇ ਦੇ ਉੱਪਰ ਵਰਕ, ਫਰੰਟ ਸਾਰਾ, ਸਾਰੇ ਦੇ ਉੱਪਰ ਵਰਕ ਹੈ ਫਰੰਟ ਤੇ, ਠੀਕ ਹੈ ਜੀ। ਤੇ ਘੇਰਾ ਹੈਗਾ ਪੀਕੌਕ ਜਿਹਾ ਸ਼ੇਡ ਕਵਾਂਗੇ ਮੈਨੂੰ ਲੱਗਦਾ ਇਹਨੂੰ ਆਪਾਂ,
ਇੱਥੇ ਰੰਗ ਸਹੀ ਹੈ ਬਸ।
3 ਮੀਟਰ ਦੀ ਸਲਵਾਰ ਨਾਲ, ਠੀਕ ਹੈ। ਤੇ ਇਹ ਹੈ ਜੀ ਇਹਦਾ ਦੁਪੱਟਾ। ਦੁਪੱਟਾ ਆਪਾਂ ਨੂੰ ਖੋਲਣ ਦੀ ਲੋੜ ਨਹੀਂ ਹੈ ਮੈਨੂੰ ਲੱਗਦਾ।
ਵਿਖਾਇਆ ਸੀ।
ਪ੍ਰਾਈਸ 2475 ਦਿਖਾ ਚੁੱਕੇ ਆਪਾਂ ਪਹਿਲਾਂ। ਲਓ ਜੀ, ਇੱਕ ਹੈਗਾ ਇਹ ਵਾਲਾ ਸ਼ੇਡ, ਇਹ ਵੀ ਸਾਰਾ ਖੋਲਣ ਦੀ ਮੈਨੂੰ ਲੱਗਦਾ ਲੋੜ ਨਹੀਂ। ਸਾਰੇ ਦੇ ਵਿੱਚ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ। ਲਓ ਇਹ ਤਾਂ ਖੋਲ ਦਿੰਦੀ ਹਾਂ। ਤੇ ਇਹ ਹੈਗਾ ਜੀ ਇਹਦਾ ਘੇਰਾ, ਕਲਰ ਬਹੁਤ ਸੋਹਣਾ ਹੈ, ਪਿੰਕ ਜਿਹਾ ਹੈਗਾ, ਮਜੰਟਾ ਕਲਰ ਨਹੀਂ ਹੈਗਾ ਇਹਨੂੰ ਮਜੰਟਾ ਨਾ ਸਮਝੋ ਤੁਸੀਂ, ਇਹ ਪਿੰਕ ਕਲਰ ਹੈਗਾ, ਜਿਵੇਂ ਰਾਣੀ ਸ਼ੇਡ ਜਿਹਾ ਹੁੰਦਾ ਉਹ ਵਾਲਾ ਸ਼ੇਡ ਹੈ ਐਗਜ਼ੈਕਟ, ਸੋਹਣਾ ਜਿਹਾ ਕਲਰ ਹੈਗਾ। ਤੇ ਇਹ ਦੁਪੱਟਾ ਮਿਲੂਗਾ ਨਾਲ 2475 ਦੇ ਵਿੱਚ ਫ੍ਰੀ ਸ਼ਿਪਿੰਗ ਨਾਲ। ਲਓ ਜੀ, ਇਹ ਮਹਿੰਦੀ ਜਿਹਾ ਕਲਰ ਹੋ ਗਿਆ। ਤੇ ਲਓ, ਠੀਕ ਹੈ ਜੀ। ਬੈਕ ਸਾਈਡ ਤੇ ਬਾਰਡਰ ਮਿਲੂਗਾ ਪ੍ਰਿੰਟਡ ਇਦਾਂ ਦਾ ਸਾਰਾ, ਬੈਕ ਸਾਈਡ ਤੇ ਹੋਰ ਕੋਈ ਵਰਕ ਨਹੀਂ ਮਿਲੂਗਾ। ਆਹ ਸਲਵਾਰ ਹੈ 3 ਮੀਟਰ ਦੀ, ਤੇ ਇਹ ਹੈਗਾ ਕਿੱਥੇ ਗਿਆ, ਆਹ ਹੈਗਾ ਇਹਦਾ ਬਾਰਡਰ ਬੈਕ ਸਾਈਡ ਦਾ, ਠੀਕ ਹੈ ਜੀ। ਤੇ ਇਹ ਹੈ ਜੀ ਇਹਦੇ ਨਾਲ ਦੁਪੱਟਾ ਤੇ ਪ੍ਰਾਈਸ ਹੈਗੀ ਹੈ 2400। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।